ਅਹ ਸਾਰੇ ਵਿਦਿਆਰਥੀ ਸਾਥੀਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਅਜੀਤ ਕੌਰ ਹੋਰਾਂ ਦੇ ਮਹੱਤਵਪੂਰਨ ਕਹਾਣੀ ਸੰਗ੍ਰਹਿ ਤੇ ਉਹਨਾਂ ਦੀਆਂ ਮਹੱਤਵਪੂਰਨ ਕਹਾਣੀਆਂ ਬਾਰੇ ਗੱਲ ਕਰਾਂਗੇ। ਇਹ ਅਜੀਤ ਕੌਰ ਹੋਰਾਂ ਬਾਰੇ ਆਪਣਾ ਦੂਜਾ ਲੈਕਚਰ ਹੈ। ਪਹਿਲਾਂ ਵਾਲੇ ਲੈਕਚਰ ਵਿੱਚ ਅਸੀਂ ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੇ ਸਨਮਾਨਾਂ ਬਾਰੇ ਤੇ ਉਹਨਾਂ ਦੀ ਰਚਨਾ ਸੰਸਾਰ ਬਾਰੇ ਇੱਕ ਵਿਸਥਾਰ ਨਾਲ ਗੱਲ ਕੀਤੀ ਸੀ, ਪਰ ਹੁਣ ਆਪਾਂ ਉਹਨਾਂ ਦੇ ਕਹਾਣੀ ਸੰਗ੍ਰਹਿਾਂ ਬਾਰੇ ਤੇ ਕਹਾਣੀਆਂ ਬਾਰੇ ਗੱਲ ਕਰਨੀ ਹੈ, ਕਿਉਂਕਿ ਮਾਸਟਰ ਕੇਡਰ ਦੇ ਵਿੱਚ ਇੱਕ ਕਹਾਣੀਕਾਰ ਤੌਰ ਦੇ ਉੱਤੇ ਸਾਨੂੰ ਲੱਗੇ ਹੋਏ ਆ ਤੇ ਉਹਨਾਂ ਦੇ ਕਹਾਣੀਆਂ ਦੇ ਵਿੱਚੋਂ ਸਵਾਲ ਬਣਦੇ ਆ। ਸੋ ਆਓ ਆਪਾਂ ਉਹਨਾਂ ਦੇ ਮਹੱਤਵਪੂਰਨ ਕਹਾਣੀ ਸੰਗ੍ਰਹਿਾਂ ਤੇ ਕਹਾਣੀਆਂ ਬਾਰੇ ਗੱਲ ਕਰੀਏ। ਸੋ ਸਭ ਤੋਂ ਪਹਿਲਾਂ ਉਹਨਾਂ ਦਾ ਕਹਾਣੀ ਸੰਗ੍ਰਹਿ ਸਾਡੇ ਕੋਲੇ ਜਿਹੜਾ ਹੈਗਾ ਉਹ ਹੈ ਗੁਲਬਾਨੋ। ਗੁਲਬਾਨੋ ਕਹਾਣੀ ਸੰਗ੍ਰਹਿ ਉੱਨੀ ਸੌ ਤਰੇਹਠ ਈਸਵੀ ਦੇ ਵਿੱਚ ਛਪਦਾ ਹੈ। ਇਹਦੇ ਵਿੱਚ ਬਾਰਾਂ ਕਹਾਣੀ ਹੈ। ਕਹਾਣੀਆਂ ਨੇ ਜੀ ਗੁਲਬਾਨੋ, ਵਿਕ ਚੁੱਕੀ, ਨੰਦੂ, ਸਫੈਦ ਫੁੱਲ ਤੇ ਸ਼ਬਨਮ, ਪਾਣੀ ਤੇ ਪੱਥਰ, ਇੱਕ ਪੀੜ ਇੱਕ ਪਿਆਸ, ਗੁਲਾਬੀ ਚੱਪਲਾਂ, ਧੁਆਂਖੇਰਾ, ਪੰਛੀ ਬੋਟ ਤੇ ਆਲ੍ਹਣੇ, ਜਿੰਦ ਦਾ ਕੈਨਵਸ, ਦੀਵਾ ਬਲੇ ਸਾਰੀ ਰਾਤ, ਵਿਚਲਾ ਬੂਹਾ, ਇੱਕ ਮਕਾਨ ਇੱਕ ਘਰ। ਇਹ ਇਹਦੇ ਵਿੱਚ ਕਹਾਣੀਆਂ ਨੇ। ਜਿਹੜੀ ਅਹ ਗੁਲਬਾਨੋ ਕਹਾਣੀ ਹੈ ਜੀ, ਉਹ ਹੈ ਔਰਤ ਦੇ ਉੱਤੇ ਕਿਸ ਤਰ੍ਹਾਂ ਉਹਦੇ ਪਤੀ ਵੱਲੋਂ ਇੱਕ ਔਰਤ ਦੇ ਉੱਤੇ ਅਤਿਆਚਾਰ ਹੁੰਦਾ, ਸੋ ਔਰਤ ਦੇ ਅਤਿਆਚਾਰਾਂ ਦੀ ਗੱਲ ਹੈ। ਗੁਲਬਾਨੋ ਕਹਾਣੀ ਦੀ ਪਾਤਰ ਹੈ, ਇਹਦੇ ਪਤੀ ਦਾ ਨਾਮ ਹੁੰਦਾ ਹੈ ਖੁਸ਼ਦਿਲ ਖਾਨ। ਖੁਸ਼ਦਿਲ ਖਾਨ ਇਹਦੇ ਪਤੀ ਦਾ ਨਾਮ ਹੈ ਜੀ, ਠੀਕ ਹੈ। ਸੋ ਇਹਨਾਂ ਦੇ ਕਹਾਣੀ। ਦੂਜੀ ਕਹਾਣੀ ਹੈ ਸਫੇਦ ਫੁੱਲ ਤੇ ਸ਼ਬਨਮ, ਇਹ ਵੀ ਮਹੱਤਵਪੂਰਨ ਕਹਾਣੀ ਹੈ। ਅਹ ਮੁੱਖ ਪਾਤਰ ਦਾ ਨਾਮ ਹੈ ਜੀ ਸ਼ਾਂਤੀ। ਇਸ ਦੇ ਵਿੱਚ ਦਿਖਾਇਆ ਗਿਆ ਕਿ ਔਰਤ ਨੂੰ ਕਿਸ ਤਰ੍ਹਾਂ ਅਹ ਖਰੀਦਿਆ ਵੇਚਿਆ ਜਾਂਦਾ ਹੈ ਜਾਂ ਅਣਜੋੜ ਵਿਆਹ ਦੀ ਸਮੱਸਿਆ ਤੇ ਔਰਤ ਨੂੰ ਕਿਸ ਤਰ੍ਹਾਂ ਪਸ਼ੂਆਂ ਦੀ ਤਰ੍ਹਾਂ ਵੇਚਿਆ ਜਾਂਦਾ ਹੈ, ਉਹਦੀ ਗੱਲ ਇਹ ਕਰਦੀ ਹੈ। ਦੂਜਾ ਹੈਗਾ ਦੀਵਾ ਬਲੇ ਸਾਰੀ ਰਾਤ। ਇਹਦੀ ਜਿਹੜੀ ਪਾਤਰ ਦਾ ਨਾਮ ਹੈ ਨੀਲੋਂ। ਸੋ ਉਹ ਪ੍ਰੇਮ ਵਿਆਹ ਕਰਾਉਂਦੀ ਹੈ, ਉਹਦਾ ਪਤੀ ਚਲਾ ਜਾਂਦਾ ਹੈ ਤੇ ਉਹ ਉਹਦੀ ਉਡੀਕ ਕਰਦੀ ਰਹਿੰਦੀ ਹੈ। ਸੋ ਉਹਦੀ ਉਡੀਕ ਬਾਰੇ ਕਹਾਣੀ ਹੈ। ਸੋ ਤਿੰਨੇ ਕਹਾਣੀਆਂ ਜਿਹੜੀਆਂ ਮਹੱਤਵਪੂਰਨ ਇਸ ਕਹਾਣੀ ਸੰਗ੍ਰਹਿ ਦੀਆਂ ਨੇ, ਉਹ ਔਰਤ ਕੇਂਦਰਿਤ ਨੇ। ਸੋ ਔਰਤ ਦੇ ਅਤਿਆਚਾਰਾਂ ਬਾਰੇ ਜਾਂ ਔਰਤ ਦੇ ਭਾਵਾਂ ਬਾਰੇ ਗੱਲ ਕਰਦੀ ਹੈ। ਦੂਜੀ ਜਿਹੜਾ ਦੂਜਾ ਕਹਾਣੀ ਸੰਗ੍ਰਹਿ ਦਾ ਉਹ ਹੈ ਨਾ ਮਾਰੋ, ਉੱਨੀ ਸੌ ਨੱਬੇ ਈਸਵੀ ਦੇ ਵਿੱਚ ਛਪਿਆ ਸੀ। ਇਹਦੇ ਵਿੱਚ ਤੇਰਾਂ ਕਹਾਣੀਆਂ ਨੇ ਜੀ। ਨਾ ਮਾਰੋ ਜਿਹੜਾ ਕਹਾਣੀ ਸੰਗ੍ਰਹਿ ਹੈ ਨਾ, ਇਹ ਨੱਬੇ ਦੇ ਵਿੱਚ ਜਿਹੜਾ ਪੰਜਾਬ ਦਾ ਦੌਰ ਸੀ, ਕਿਸ ਤਰ੍ਹਾਂ ਪੁਲਿਸ ਅਤਿਆਚਾਰ ਕਰ ਰਹੀ ਸੀ ਲੋਕਾਂ ਦੇ ਉੱਤੇ, ਕਿਸ ਤਰ੍ਹਾਂ ਦਾ ਮਾਹੌਲ ਸੀ, ਉਹ ਤੇ ਚਾਨਣਾ ਪਾਉਂਦਾ ਇਹ ਕਹਾਣੀ ਸੰਗ੍ਰਹਿ ਹੈ। ਨਾ ਮਾਰੋ ਕਹਾਣੀ ਜਿਹੜੀ ਉਸੇ ਬਾਰੇ ਹੈ, ਉਸੇ ਦੌਰ ਬਾਰੇ ਹੈ। ਸੋ ਇਹਦੇ ਵਿੱਚ ਕਹਾਣੀ ਹੈਗੀ ਹੈ ਇੰਤਜ਼ਾਰ, ਇੱਕ ਪੈਰ ਘੱਟ ਤੁਰਨਾ, ਨਾ ਮਾਰੋ, ਅੱਖਾਂ, ਮੰਗਤਾ, ਦੂਜੀ ਦੁਨੀਆ, ਮਰਨ ਰੁੱਤ, ਪਰਦੇਸ ਵਿੱਚ ਮੌਤ, ਦੂਜਾ ਡਾਕੂ, ਦਾਸਤਾਂ ਇੱਕ ਜੰਗਲੀ ਰਾਤ ਦੀ, ਯੁਧਿਸ਼ਠਿਰ, ਕੁੱਤੇ, ਸੂਰ, ਚਿੜੀਆਂ ਤੇ ਰੱਬ। ਸੋ ਉੱਨੀ ਸੌ ਨੱਬੇ ਦੇ ਮਾਹੌਲ ਦੇ ਬਾਰੇ ਇਹ ਕਹਾਣੀ ਸੰਗ੍ਰਹਿ ਹੈ। ਇੰਤਜ਼ਾਰ ਕਹਾਣੀ ਵੀ ਇਸੇ ਕੁਝ ਇਸੇ ਤਰ੍ਹਾਂ ਦੀ ਹੈ ਕਿ ਕਹਾਣੀਕਾਰ ਦੱਸਦੀ ਹੈ ਕਿ ਬੰਦਾ ਜਿਹੜਾ ਨਾ ਐਡਾ ਵਪਾਰੀ ਹੋ ਗਿਆ ਕਿ ਬੰਦੇ ਦੀ ਮੌਤ ਤੋਂ ਵੀ ਪੈਸੇ ਕਮਾਉਂਦਾ। ਜਦੋਂ ਬੰਦਾ ਮਰ ਜਾਂਦਾ, ਉਹ ਤੋਂ ਵੀ ਪੈਸੇ ਕਮਾਉਣ ਦਾ ਕੋਈ ਜਿਹੜਾ ਉਹ ਜਾਣ ਨਹੀਂ ਦਿੰਦਾ ਦਾ। ਸੋ ਇਸ ਤਰ੍ਹਾਂ ਵਪਾਰੀ ਬਿਰਤੀ ਨੂੰ ਜਾਂ ਉਸ ਸਮੇਂ ਦੇ ਲਾਲਚੀ ਲੋਕਾਂ ਨੂੰ, ਉਸ ਸਮੇਂ ਦੇ ਦੌਰ ਨੂੰ ਵੀ ਇਸ ਕਹਾਣੀ ਦੇ ਵਿੱਚ ਲਿਆ ਗਿਆ। ਸੋ ਅੱਗੇ ਚੱਲਦੇ ਹਾਂ, ਅੱਗੇ ਹੈ ਆਪਣੇ ਆਪਣੇ ਜੰਗਲ। ਇਸ ਕਹਾਣੀ ਸੰਗ੍ਰਹਿ ਦੇ ਵਿੱਚ ਪੰਜ ਕਹਾਣੀਆਂ ਨੇ। ਉੱਨੀ ਸੌ ਪਚਾਨਵੇਂ ਦੇ ਵਿੱਚ ਇਹ ਛਪਦਾ ਕਹਾਣੀ ਸੰਗ੍ਰਹਿ। ਅੱਕ ਦੇ ਫੁੱਲ, ਅਧਸਮਾਨੀ, ਚੀਲ ਦੀ ਚੀਖ, ਕਿੰਨੂ, ਆਵਾਜ਼ ਸਿਰਫ ਕੇਤਲੀ ਦੀ, ਆਪਣੇ ਆਪਣੇ ਜੰਗਲ। ਸੋ ਇਹ ਪੰਜ ਕਹਾਣੀਆਂ ਇਸ ਕਹਾਣੀ ਸੰਗ੍ਰਹਿ ਦੇ ਵਿੱਚ ਦਰਜ ਹੈ। ਅੱਗੇ ਸਾਡੇ ਕੋਲੇ ਕਹਾਣੀ ਸੰਗ੍ਰਹਿ ਹੈ ਜੀ ਨਵੰਬਰ ਚੁਰਾਸੀ। ਇਹ ਕਹਾਣੀ ਸੰਗ੍ਰਹਿ ਦੇ ਵਿੱਚ ਦਸ ਕਹਾਣੀਆਂ। ਇਹ ਕਹਾਣੀ ਸੰਗ੍ਰਹਿ ਛਪਦਾ ਹੈ ਜੀ ਉੱਨੀ ਸੌ ਛਿਆਨਵੇਂ। ਉੱਨੀ ਸੌ ਛਿਆਨਵੇਂ ਨੂੰ ਇਹ ਕਹਾਣੀ ਸੰਗ੍ਰਹਿ ਛਪਦਾ ਹੈ। ਇਸ ਦੀਆਂ ਕਹਾਣੀਆਂ ਨੇ ਛੁੱਟੀ, ਨਵੰਬਰ ਉੱਨੀ ਸੌ ਚੁਰਾਸੀ, ਸ਼ਹਿਰ ਨਹੀਂ ਘੋਗਾ, ਬਿੱਲੀਆਂ ਵਾਲੀ ਕੋਠੀ, ਆਹ ਬਾਜੀ ਬਾਜੀਗਰਨੀ, ਗਿੱਟੇ ਵਿੱਚ ਪੀੜ, ਦਾਤ ਦੇਣ ਵਾਲੇ, ਕਲਰਕ ਮਹਾਰਾਜ, ਇੱਕ ਸੀ ਕਮਲਾ ਮਹਿਰਾ, ਧੁੰਦਲੀਆਂ ਯਾਦਾਂ ਦਾ ਅਲਾਪ। ਠੀਕ ਹੈ ਜੀ। ਸੋ ਇਹ ਚੁਰਾਸੀ ਦੇ ਦੌਰ ਨੂੰ ਪੇਸ਼ ਕਰਦੀ ਕਹਾਣੀ ਹੈ ਜਿਹੜੀ ਨਵੰਬਰ ਚੁਰਾਸੀ। ਨਵੰਬਰ ਦੇ ਵਿੱਚ ਕਿਸ ਤਰ੍ਹਾਂ ਜ਼ੁਲਮ ਹੁੰਦਾ ਹੈ, ਕਿਸ ਤਰ੍ਹਾਂ ਲੋਕਾਂ ਨੂੰ, ਲੋਕ ਜਿਹੜੇ ਹੈ ਪੰਜਾਬੀਆਂ ਦੇ ਉੱਤੇ ਜ਼ੁਲਮ ਕਰ ਰਹੇ ਹੁੰਦੇ ਆ। ਸੋ ਚੁਰਾਸੀ ਦੇ ਅਤਿਆਚਾਰਾਂ ਦੀ ਜਿਹੜੀ ਹੈ ਉਹ ਗੱਲ ਕਰਦੀ ਹੈ। ਹੋਰ ਮਹੱਤਵਪੂਰਨ ਕਹਾਣੀਆਂ ਹੈਗੀਆਂ ਨੇਗੀਆਂ ਮਹਿਕ ਦੀ ਮੌਤ, ਮੌਤ ਅਲੀ ਬਾਬੇ ਦੀ, ਇੰਤਜ਼ਾਰ, ਕਾਲੀ ਚਿੜੀ ਤੇ ਮਹਾਭਾਰਤ। ਕਾਲੀ ਚਿੜੀ ਤੇ ਮਹਾਭਾਰਤ ਜਿਹੜੀ ਸਿਸਟਮ ਨਾਲ ਮਨੁੱਖ ਕਿਸ ਤਰ੍ਹਾਂ ਪਿਸ ਰਿਹਾ ਹੈ, ਸਿਸਟਮ ਨਾਲ ਕਿਸ ਤਰ੍ਹਾਂ ਮਨੁੱਖ ਨੂੰ ਜੂਝਣਾ ਪੈਂਦਾ ਹੈ, ਉਹਦੇ ਬਾਰੇ ਗੱਲ ਕਰਦੀ ਹੈ। ਤੇ ਮਹਿਕ ਦੀ ਮੌਤ ਕਹਾਣੀ ਜਿਹੜੀ ਔਰਤ ਕੇਂਦਰਿਤ ਕਹਾਣੀ ਹੈ ਕਿ ਔਰਤ ਨੂੰ ਕਿਸ ਤਰ੍ਹਾਂ ਬੇਗਾਨੀਆਂ ਨਜ਼ਰਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਇਹਦੀ ਮੁੱਖ ਪਾਤਰ ਦਾ ਨਾਮ ਹੈ ਜੀ ਮੋਨਿਕਾ। ਮੋਨਿਕਾ ਕਿਤੇ ਜਾਣਾ ਚਾਹੁੰਦੀ ਹੁੰਦੀ ਹੈ, ਅਹ ਕਸ਼ਮੀਰ ਜਾਣ ਦਾ ਇਹ ਬਣਾਉਂਦੀ ਹੈ ਇਰਾਦਾ, ਪਰ ਓਪਰੀਆਂ ਨਜ਼ਰਾਂ ਦੇ ਸਹਿਮ ਤੋਂ ਜਿਹੜੀ ਹੈ ਇਹ ਇਰਾਦਾ ਤਿਆਗ ਦਿੰਦੀ ਹੈ। ਸੋ ਇਹ ਸੀ ਉਹਨਾਂ ਦੇ ਕਹਾਣੀ ਸੰਗ੍ਰਹਿ ਅਜੀਤ ਕੌਰ ਦੇ ਤੇ ਮਹੱਤਵਪੂਰਨ ਕਹਾਣੀਆਂ। ਆਪਾਂ ਇਸੇ ਤਰ੍ਹਾਂ ਕਿਸੇ ਹੋਰ ਵਿਦਵਾਨ ਦੀਆਂ ਰਚਨਾਵਾਂ ਬਾਰੇ ਗੱਲ ਕਰਾਂਗੇ। ਸੋ ਇਸੇ ਲਈ ਸਾਡੇ ਚੈਨਲ ਨੂੰ ਬਣੇ ਰਹੋ, ਚੈਨਲ ਦੇ ਨਾਲ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।